ਉਹ ਗੱਲ ਔਰ ਅੱਜ ਤੁਸੀਂ ਦੇਖ ਰਹੇ ਹੋ ਸਮੂਹ ਜਿੱਥੇ ਬੰਦੀਆਂ ਹੁਸ਼ਿਆਰਪੁਰ ਦੀਆਂ ਸਾਰੀਆਂ ਐਸਸੀ ਐਸਟੀ ਓਬੀਸੀ ਨੋਟੀਕਟਾਂ ਦੀਆਂ ਸਾਰੀਆਂ ਅੱਜ ਇਕੱਠੇ ਹੋ ਕੇ ਰਲ ਕੇ ਆਪਣੇ ਪੰਜਾਬ ਨੂੰ ਬਚਾਉਣ ਲਈ ਪ੍ਰਦਰਸ਼ਨ ਕਰ ਰਹੇ ਆ ਔਰ ਅਸਾਦੀ ਸਰਕਾਰ ਅਗੇ ਹੀ ਪੀੜਾ ਵੀ ਜਿਹੜਾ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਇਹੋ ਜਿਹਾ ਪਾਸ ਕੀਤਾ ਜਾਵੇ ਜਿੱਥੇ ਇਹੋ ਜਿਹੀ ਘਟਨਾ ਵਾਪਰੇ ਤੇ ਜਿਹਨੀਆਂ ਕਾਨੂੰਨ ਜਿਹੜਾ ਸਖਤ ਤਸੱਦੁਦ ਬਣਾਇਆ ਜਾਵੇ ਅੱਜ ਪੰਜ ਹੋਣੀ ਬੋਲੀ ਬੋਲੀ ਹੋ ਜਾਣਾ ਨਹੀਂ ਹੁੰਦੇ ਉਹ ਯਾਰ 1 ਰੁਪਿਆ ਯਾਰ ਬਾਈਕ ਦਾ ਪਾ ਪਾ ਰੈਂਟ ਹੋਰ ਇੱਕ ਸਪੈਸ ਦਾ ਦੇਖੋ ਇੱਕ ਮਿੰਟ ਰੋ ਯਾਰ ਇੱਕ ਮਿੰਟ ਜੀ ਬਾਗਾ ਜੀ ਹੁਸ਼ਾਰਪੁਰ ਦੇ ਵਿੱਚ ਬਹੁਤ ਦਰਦਨਾਕ ਹਾਦਸਾ ਜਿਹੜਾ ਵਾਪਰਿਆ ਸੀਗਾ ਕਿ ਇੰਨੀ ਕੁ ਬੁਰੀ ਤਰੀਕੇ ਦੇ ਨਾਲ ਦਰਿੰਦਗੀ ਦਿਖਾਈ ਗਈ ਸੀ ਇੱਕ ਭਈਏ ਵੱਲੋਂ ਪ੍ਰਵਾਸੀ ਵੱਲੋਂ ਕੈਂਡਲ ਮਾਰਚ ਆਪਾਂ ਹੁਣ ਕੱਢ ਰਹੇ ਆਂ ਜਦੋਂ ਵੀ ਕੋਈ ਇਦਾਂ ਦੀ ਵਾਰਦਾਤ ਹੁੰਦੀ ਅਸੀਂ ਸਿਰਫ ਕੈਂਡਰਾ ਮਾਰਚਾ ਤੱਕ ਰਹਿ ਗਏ ਆ ਜੀ ਕਾਨੂੰਨ ਸਖਤ ਬਣਨੇ ਚਾਹੀਦੀ ਹੈ ਜੀ ਸਭ ਤੋਂ ਪਹਿਲਾਂ ਜਿਆਪੀਂ ਜਿਆਪਾ ਜੋ ਸਾਡੇ ਹੁਸ਼ਿਆਰਪੁਰ ਵਿੱਚ 4-5 ਦਿਨ ਪਹਿਲਾਂ ਇੱਕ ਘਟਨਾ ਵਾਪਰੀ ਆ ਹਰਵੀਰ ਨਾਮ ਦੇ ਇੱਕ ਬੱਚੇ ਜਿਹੜੀ ਉਮਰ 4-5 ਸਾਲ ਦੀ ਸੀ ਜਿਹਨੂੰ ਦੋ ਪ੍ਰਵਾਸੀਆਂ ਨੇ ਗਵਾਹ ਦਿੱਤਾ ਫਿਰ ਉਹਦੇ ਨਾਲ ਰੇਪ ਕੀਤਾ ਉਸ ਤੋਂ ਬਾਅਦ ਉਹਦੇ ਪ੍ਰਾਈਵੇਟ ਪਾਰਟ 'ਚ ਉਹਨਾਂ ਨੇ ਜਿਹੜੀ ਰਾਡ ਪਾ ਕੇ ਉਹਨੂੰ ਇੱਕ ਦਰਦਨਾਕ ਮੌਤ ਦਿੱਤੀ ਜਿਹੜੀ ਸੋਚ ਕੇ ਵੀ ਜਿਹੜੀ ਰੂਹ ਆ ਉਹ ਕੰਬ ਜਾਂਦੀ ਆ ਮਤਲਬ ਕਿ ਤੁਸੀਂ ਦੇਖੋ ਜੇ ਸਾਡੇ ਬੱਚੇ ਨੇ ਕੋਈ ਛਿੱਟੀ ਵੀ ਲੱਗ ਜਵੇ ਤੱਕੀ ਹੁੰਦਾ ਉਹਦੇ ਮਾਪੇ ਕੀ ਬੀਤਿਆ ਹੋਊਗਾ ਉਸ ਬੱਚੇ ਦੀ ਜਿਹੜੀ ਤਸਵੀਰ ਆ ਉਹ ਦੇਖੇ ਨੀ ਜਾ ਰਹੀ ਔਰ ਦੇਖੋ ਸਾਡੇ ਪੰਜਾਬ 'ਚਰ ਗੈਂਗਵਾਰ ਵੀ ਹੁੰਦੀ ਹੈ ਨਾ ਉਹ ਇਦਾਂ ਦਰਿੰਦਗੀ ਨਹੀਂ ਕਰਦੇ ਕਿਸੇ ਦੇ ਬੱਚੇ 'ਤੇ ਗੋਲੀ ਨਹੀਂ ਮਾਰਦੇ ਔਰ ਇਹਨਾਂ ਨੂੰ ਦਰਿੰਦਗੀ ਕਰਦੇ ਸਮੇਂ ਕੋਈ ਕੋਭਰੀ ਆਇਆ ਕੋਈ ਰਹਿਮ ਨਹੀਂ ਆਇਆ ਕੋਈ ਦਰਦ ਨਹੀਂ ਆਇਆ ਔਰ ਇਹ ਜਿੰਨੇ ਵੀ ਪ੍ਰਵਾਸੀ ਇੱਥੇ ਆਉਂਦੇ ਆ ਨਾ ਤਾਂ ਇਹਨਾਂ ਦੀ ਕਿਸੇ ਰੀ ਪੀਸੀ ਸੀ ਹੁੰਦੀ ਆ ਨਾ ਇਹਨਾਂ ਦੇ ਕਿਸੇ ਦਾ ਕੋਈ ਕੈਰੈਕਟਰ ਚਾਤੀ ਪਰ ਲਿਆ ਜਾਂਦਾ ਇਹ ਇੱਕ ਬੰਦਾ ਪਿੰਡ ਜਾਂਦਾ ਆ ਆਪਣੇ ਨਾਲ 25 20 ਬੰਦੇ ਤੇ ਲੱਦ ਕੇ ਤੇ ਲੈ ਕੇ ਆਉਂਦਾ ਆ ਔਰ ਸਾਡੇ ਹੀ ਪੰਜਾਬੀ ਜਿਹੜੇ ਥੋੜੇ ਰੁਕਵਾ ਰੱਖਦੇ ਆ ਉਹ ਇਹਨਾਂ ਦੇ ਆਧਾਰ ਕਾਰਡ ਬਣਾਉਂਦੇ ਆ ਉਹ ਇਹਨਾਂ ਦੇ ਵੋਟਰ ਕਾਰਡ ਬਣਾਉਂਦੇ ਆ ਉਹ ਇਹਨਾਂ ਦੇ ਰਸ਼ਨ ਕਾਰਡ ਬਣਾਉਂਦੇ ਆ ਔਰ ਉਸ ਤੋਂ ਬਾਅਦ ਹੁੰਦਾ ਕੀ ਦੇਖੋ ਇਸ ਟਾਈਮ ਜਿਹੜੀ ਪੋਰੀ ਹਰਮਚ ਮੰਡੀ ਆ ਉੱਥੇ 500 ਰੇੜੀ ਜਿੱਲਕੀ ਹੋਈ ਆ ਸਿਰਫ ਪ੍ਰਵਾਸੀਆਂ ਦੀ ਆ ਉੱਥੇ ਇੱਕ ਵੀ ਪੰਜਾਬੀ ਨਹੀਂ ਗਾ ਜੇਕਰ ਇੱਕ ਵੀ ਪੰਜਾਬੀ ਉੱਥੇ ਆਪਣੀ ਰੇੜੀ ਲਾਵੇ ਤਾਂ ਗੁੰਡਾਗਰਦੀ ਕਰਕੇ ਸਾਡੇ ਪੰਜਾਬੀ ਨੂੰ ਉਥੋਂ ਭਜਾ ਦਿੰਦੇ ਆ ਉਹਨੂੰ ਰੇੜੀ ਨਹੀਂ ਲਾਉਣ ਦਿੰਦੇ ਇੰਨੇ ਇਹਨਾਂ ਨੇ ਗੁੰਡਾਗਰਦੀ ਲੀਡਰ ਦਾ ਕਿਸੇ ਦਾ ਬਿਆਨ ਨਹੀਂ ਆਇਆ ਬੇਸ਼ਰਮਾ ਦਾ ਅਜੇ ਤੱਕ ਜੀ ਦੇਖੋ ਲੀਡਰ ਦਾ ਬਿਆਨ ਕਿਉਂ ਆਣਾ ਵਾ ਜਿਹੜੇ ਲੀਡਰ ਦਾ ਇਹਨਾਂ ਨੇ ਵੋਟਾਂ ਲੈਣੀਆਂ ਇਹਨਾਂ ਦੇ ਆਪਣੇ ਬੱਚਿਆਂ ਨੂੰ ਇਹਨੇ ਸਕਿਉਰਟੀ ਦਿੱਤੀਆਂ ਹੋਈਆਂ ਆਪਣੇ ਬੱਚਿਆਂ ਨਾਲ ਬੱਤੀ ਵਾਲੀਆਂ ਗੱਡੀਆਂ ਦਿੱਤੀਆਂ ਹੋਈਆਂ ਜਿਹੜੇ ਇਹਨਾਂ ਦੇ ਆਪਣੇ ਬੱਚੇ ਆ ਉਹ ਬਾਹਰ ਵਿਦੇਸ਼ਾਂ ਚ ਗਏ ਹੋਇਆ ਇਹਨਾਂ ਨੂੰ ਉਨਾ ਇਸ ਟਾਈਮ ਮਾਹੌਲੇ ਬਣ ਗਿਆ ਤੁਸੀਂ ਆਪਣੇ ਬੱਚੇ ਨੂੰ ਕੱਲੇ ਨੂੰ ਆਪਣੀ ਗਲੀ ਦੇ ਵਿੱਚ ਨਹੀਂ ਕੱਢ ਦੇ ਸਕਦੇ ਜੇ ਤੁਹਾਡਾ ਬੱਚਾ ਗਲੀ 'ਚ ਖੇਡੂਗਾ ਉਤੋਂ ਚੱਕ ਕੇ ਲੈ ਜਾਂਦੇ ਆ ਪੱਲਕ ਕੁੜੀਆਂ ਧੀਆਂ ਦੀ ਰਾਖੀ ਕਰਨੀ ਪੈਂਦੀ ਸੀ ਹੁਣ ਤਾਂ ਸਾਨੂੰ ਆਪਣੇ ਮੁੰਡਿਆਂ ਦੀ ਵੀ ਰਾਖੀ ਕਰਨੀ ਪੈ ਰਹੀ ਹੈ ਮੁੰਡਿਆਂ ਦੀ ਰਾਖੀ ਵੀ ਸਾਬਤ ਕਰਨੀ ਪੈ ਰਹੀ ਹੈ ਕਿੱਦਾਂ ਮਤਲਬ ਮਾਂ ਆਪਣੇ ਆਪਣਾ ਬੱਚਾ ਪਾਲਿਆ ਹੋਗਾ ਤੇ ਕਿੱਦਾਂ ਬੱਚਾ ਪਾਲਿਆ ਹੋਗਾ ਕਿ ਅੱਜ ਉਹ ਬੱਚੇ ਦੇ ਕੀ ਹਲਾਤ ਹੋਏ ਔਰ ਸਾਵਾ ਦਾ ਕੀ ਵਿਤਰੀ ਹੋ ਗਈ ਸਾਨੂੰ ਪੰਜਾਬੀਆਂ ਨੂੰ ਇਕੱਠੇ ਹੋਣਾ ਪੈਣਾ ਆ ਜੇਕਰ ਅਸੀਂ ਪੰਜਾਬੀ ਇਕੱਠੇ ਨਹੀਂ ਹੋਵਾਂਗੇ ਸਾਡੇ ਹਾਲਾਤ ਮਾੜੇ ਆ ਤੁਸੀਂ ਇਹ ਨਾ ਸੋਚੋ ਕਿ ਪੰਜਾਬ 'ਚ ਸਿੱਖਾ ਕਰਕੇ ਸਿ ਭਈਆਂ ਦਾ ਵਿਰੋਧ ਕਰ ਦਿੱਤਾ ਨਹੀਂਗਾ ਮਹਾਰਾਸ਼ਟਰ ਦੇ ਵਿੱਚ ਦੇਖੋ ਨਾਦੜਣ ਆਏ ਭਜਾਏ ਉਤੋਂ ਬਿਲਕੁਲ ਮਾਰੀਆਂ ਨੂੰ ਭਈਆਂ ਨੂੰ ਭਜਾਇਆ ਜਾ ਰਿਹਾ ਯੂਪੀ ਵਾਲਿਆਂ ਨੂੰ ਭਈਆਂ ਨੂੰ ਭਜਾਇਆ ਜਾ ਰਿਹਾ ਮਹਾਰਾਸ਼ਟਰ ਵਿੱਚੋਂ ਉਹੜੇ ਮਹਾਰਾਸ਼ਟਰ ਦੇ ਲੋਕ ਆ ਉਹ ਆਪਣੀ ਮਰਾਠੀ ਭਾਸ਼ਾ ਦੇ ਲਈ ਉਹ ਆਪਣੇ ਮਹਾਰਾਸ਼ਟਰ ਦੇ ਕਲਚਰ ਲਈ ਲੜ ਰਹੇ ਆ ਕੱਟਿਆ ਔਰ ਮੈਂ ਪੂਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹਨਾ ਆ ਦੀ ਆਪਣੀ ਜਾਤ ਪਾਤ ਧਰਮ ਤੋਂ ਪਰੋਟ ਕੇ ਇਕੱਠੇ ਹੋ ਕੇ ਆਪਾਂ ਪੰਜਾਬ ਦੇ ਲਈ ਲੜੀਏ ਆਪਾਂ ਆਪਣੀ ਪੰਜਾਬੀ ਨੂੰ ਬਚਾਈਏ ਆਪਾਂ ਆਪਣੀ ਕਲਚਰ ਨੂੰ ਬਚਾਈਏ ਇੱਕ ਅਹਿਮ ਮੈਸੇਜ ਆ ਜਿਹੜਾ ਜ਼ਰੂਰ ਇੱਕ ਮਿੰਟ ਵੀ ਇੱਕ ਮਿੰਟ ਦਾ ਇੱਕ ਮਿੰਟ ਦਾ ਇੱਕ ਮਿੰਟ ਰੇ ਇੱਕ ਮਿੰਟ ਜ਼ਰੂਰੀ ਆ ਜੀ ਇੱਕ ਅਪੀਲ ਆਪਾਂ ਉਹਨਾਂ ਲੋਕਾਂ ਨੂੰ ਵੀ ਕਰਦੀਏ ਜਿਹੜੇ ਉਸ ਬੱਚੇ ਦੀ ਉਹ ਤਸਵੀਰਾਂ ਸਾਂਝੀਆਂ ਕਰ ਰਹੇ ਆ ਤਸਵੀਰਾਂ ਸਾਡੇ ਕੋਲ ਵੀ ਆ ਸਾਂਝੀਆਂ ਨਹੀਂ ਕਰਨੀਆਂ ਚਾਹੀਦੀਆਂ ਕਿਸੇ ਨੂੰ ਵੀ ਜਿਹੜਾ ਨੇ ਕੀਤੀਆਂ ਸਾਂਝੀਆਂ ਉਹਨਾਂ ਨੂੰ ਬੇਨਤੀ ਕਰਦੇ ਆ ਅਪੀਲ ਕਰਦੇ ਆ ਕੱਢ ਦੇਣ ਮਾਪਿਆਂ ਤੱਕ ਪਹੁੰਚੂਗਾ ਇਹਦਾ ਦੁੱਖ ਬਹੁਤ ਪਹੁੰਚੂਗਾ ਸਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਉਹ ਫੋਟੋ ਦੇਖ ਕੇ ਤਾਂ ਮਾਪਿਆਂ ਦੀ ਕੀ ਬੀਤੂਗੀ ਜੀ ਮੈਂ ਆਪਣੇ ਸਾਰੇ ਪੰਜਾਬੀਆਂ ਨੂੰ ਔਰ ਸਾਰਿਆਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਪੈਸੇ ਉਹ ਜਿਹੜੀਆਂ ਫੋਟੋਆਂ ਆ ਜਿਹੜੀਆਂ ਦੇਖੇ ਨਹੀਂ ਜਾ ਰਹੀਆਂ ਮੈਨੂੰ ਵੀ ਆਈਆਂ ਸੀਗੀਆਂ ਮਨ ਕਿਸੇ ਨੂੰ ਦਿਖਾਈਏ ਮੈਂ ਕਿਸੇ ਦੇ ਕੋਲੋਂ ਡਾਊਨਲੋਡ ਕਰਕੇ ਦਿਖਾਈਏ ਜੋਗੀ ਨੂੰ ਫਲੈਕਸ ਵਾਲ ਨੂੰ ਮੈਂ ਕਹਿਣਾ ਚਾਹੁੰਦਾ ਵਾ ਕਿ ਕੋਈ ਵੀ ਤਾਂ ਨਹੀਂ ਫੋਟੋਆਂ ਨਾ ਪਾਣ ਜੇ ਅਸੀਂ ਨਹੀਂ ਦੇਖ ਸਕਦੇ ਉਹਦੇ ਮਾਪਿਆਂ ਦਾ ਦੇਖਣ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਸਾਰਿਆਂ ਨੂੰ ਉਹਨਾਂ ਨੂੰ ਕੱਟ ਦਿਓ ਉਤੇ ਸਾਰੇ ਪੰਜਾਬੀ ਨੇ ਕਪੀਲ ਆ ਜੇਕਰ ਪੋਰੀਆਂ ਵਿੱਚ 500 ਰੇੜੀ ਭਈਆਂ ਦੀ ਲਕੀ ਨਾ ਉੱਤ 250 ਰੇੜੀ ਅਸੀਂ ਪੰਜਾਬੀ ਦੇ ਲਵਾ ਕੇ ਰਵਾਂਗੇ ਉਹ ਕਿਹੜਾ ਭਈਆਂ ਨੇ ਰੋਕਣਾ ਰੋਕੇ ਦਿਖਾ ਦੇ 500 ਹੀ ਲਵਾਣੀ ਆ ਜੀ 250 ਨਹੀਂ ਲਵਾਣੀ ਆਪਾਂ ਜਾ ਕੇ ਸਾਰੀਆਂ ਰੇਡੀਆਂ ਬਾਹਰ ਕਰਦੇ ਨੇ ਜੂਥ ਨੂੰ ਅੱਕਿਆਣਾ ਪੈਣਾ ਜੂਥ ਆਊਗਾ ਤੇ ਫੇਰ ਇਹ ਕੰਮ ਹੋਣਾ ਨਹੀਂ ਬਿਲਕੁਲ ਜਿੱਦਾਂ ਨੇਪਾਲ ਦੇ ਵਿੱਚ ਜੂਥ ਉੱਠ ਕੇ ਆਇਆ ਨੇਪਾਲ ਨੇ ਇਹਨਾਂ ਨੂੰ ਆਪਣੀ ਜਿਹੜੇ ਪ੍ਰੇਸ਼ਟ ਮੰਤਰੀ ਨੂੰ ਨੱਥ ਪਾਈਆ ਸਾਡੇ ਯੂ ਜੂ ਪੰਜਾਬੀਆਂ ਦਾਵਾ ਇੱਕ ਵੜ ਬਾਬਾ ਜੀ ਇੱਕ ਵੜ ਬਾਬਾ ਜੀ ਤੁਸੀਂ ਗੱਲ ਬਹੁਤ ਵਧੀਆ ਕੀਤੀ ਹੈ ਪੰਜਾਬੀਆਂ ਨੂੰ ਅੱਗੇ ਵਾਣਾ ਪੈਣਾ ਜਿਹੜੇ ਪੰਜਾਬੀ ਸਾਡੇ ਵਰਗੇ ਇਹ ਹੱਡ ਹਰਾਮ ਹੋ ਗਏ ਉਹ ਭਈਆਂ ਦੇ ਸਿਰ ਤੇ ਜਿਹੜੇ ਹੁਣ ਆਪਾਂ ਹਰ ਕਾਰੋਬਾਰ ਡਿਪੈਂਡ ਹੋ ਗਏ ਆ ਜੀ ਰੇੜੀ ਦੇ ਉੱਤੋਂ 67000 ਰੁਪਇਆ ਕਮਾ ਰਹੇ ਆ ਭਈਏ 15 15000 ਰੁਪਇਆ ਆਪਣੇ ਬੰਦੇ ਜਿਹੜੇ ਉਹਨਾਂ ਦੇ ਰੱਖੇ ਹੋਏ ਆ ਜੇ 10 ਰੇੜੀਆਂ ਲਾਈਆਂ ਜਾਂ 5 ਰੇੜੀਆਂ ਲਾਈਆਂ 15000 ਰੁਪਇਆ ਇੱਕ ਬੰਦੇ ਨੂੰ ਤਨਖਾਹ ਦਿੰਦਾ ਜੇ 7 7000 ਰੁਪਇਆ ਫਰੂਟਾਂ ਦੇ ਨੂੰ ਵਾਜਦਾ ਉਹਦੇ ਵਿੱਚੋਂ ਦਿੰਦਾ ਨਾ ਸਾਦੇ ਬੰਦੇ ਬਾਲ ਨੂੰ ਪੱਜੀ ਜਾਂਦੇ ਜਾਸ ਤੇ ਚਾਹੇ ਜਾਂ 15000 ਰੁਪਏ ਤਨਖਾਹ ਦੇ ਮੈਨੂੰ ਜੇ 10 ਬੰਦੇ ਮੈਂ ਉਹਨਾਂ ਨੂੰ ਕਹਿੰਦਾ ਭਈਓ ਪਿਆਰ ਹੋਲੀ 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 ਬਾਬਾ ਜੀ ਹੋਲੀ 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 ਆ ਜੀ ਹੋਲੀ ਹੋਲੀ ਆਓ ਥੱਕਿਆ ਨਾ ਕਰੋ ਯਾਰ 도ੜਿਓ 도ੜਿਓ ਕੰਮ ਕੀ ਕਰਦੇ ਜੀ ਹੋਲੀ ਹੋਲੀ ਹੋ ਜਾ ਯਾਰ ਕੀ ਫਾਇਦਾ ਇੰਦਾਂ ਦਾ होली oh, <usur> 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 پنجاب پنجاب بچاؤ روپے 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 پنجاب پنجاب بچاؤ ठीकु पैया पजाओ भैया पजाओ